ਹਾਂਜੀ ਸਰ।
ਮਾਈ, ਤੁਹਾਨੂੰ ਕਿਹਨੇ ਗੱਲ ਕਰਨ ਲਈ ਕਿਹਾ?
ਜੀ, ਮੈਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਸਾਹਿਬ ਦੇ ਦਫ਼ਤਰ ਤੋਂ ਗੱਲ ਕਰ ਰਿਹਾ ਜੀ।
ਹਾਂਜੀ।
ਹਾਂਜੀ ਸਰ, ਤੁਹਾਡੇ ਨਾਲ 2 ਮਿੰਟ ਗੱਲ ਕਰ ਸਕਦਾ ਜੀ?
ਬਿਲਕੁਲ ਕਰ ਸਕਦੇ ਹੋ ਜਨਾਬ।
ਹਾਂਜੀ ਸਰ, ਤੁਸੀਂ ਕੁਝ ਦਿਨਾਂ ਵਿੱਚ ਪਹਿਲਾਂ ਆਮ ਆਦਮੀ ਕਲੀਨਿਕ ਵਿੱਚ ਇਲਾਜ ਕਰਾਉਣ ਗਏ ਸੀ?
ਹਾਂਜੀ।
ਸਰ, ਕੀ ਹੋਇਆ ਸੀ ਤੁਹਾਨੂੰ, ਤੁਸੀਂ ਦੱਸ ਸਕਦੇ ਹੋ?
ਮੈਡਮ, ਵੈਰੀ ਘੱਟੋ ਘੱਟ 8 ਵਾਰ ਮੈਂ ਦਵਾਈ ਲੈ ਲਈ ਉੱਥੋਂ, ਪਰ ਕੋਈ ਫਰਕ ਨਹੀਂ ਪਿਆ।
ਸਰ, ਚੌਥੇ ਮਹੀਨੇ 'ਚ 11 ਤਾਰੀਖ ਨੂੰ ਕੀ ਹੋਇਆ ਸੀ?
ਮੈਡਮ, ਇੱਕ ਹੱਥ 'ਤੇ ਇਨਫੈਕਸ਼ਨ ਜਿਹੀ ਹੈ, ਜਿਵੇਂ ਖਾਜ ਉਹ ਹੁੰਦੀ ਹੈ, ਫੰਗਲ ਇਨਫੈਕਸ਼ਨ ਜਿਹੀ ਹੁੰਦੀ ਹੈ ਜਿਹੜੀ।
ਹਾਂਜੀ।
ਹਾਂਜੀ, ਪਰ ਕੀ ਫਾਇਦਾ ਜੇ ਤੁਸੀਂ ਉੱਥੇ ਵਧੀਆ ਸਰਜਨ ਨਹੀਂ ਰੱਖ ਸਕਦੇ। ਇਹ ਤਾਂ ਇੱਕ ਲੋਕਾਂ ਨੂੰ ਲਾਰਾ ਲਾਉਣ ਵਾਲਾ, ਕਿਉਂਕਿ ਮੈਂ 9 ਵਾਰ ਦਵਾਈ ਲੈਣ ਦੇ ਬਾਵਜੂਦ ਮੇਰੇ ਹੱਥ ਉੱਦਾਂ ਹੀ ਨੇ।
ਸਰ, ਮੁੱਖ ਮੰਤਰੀ ਸਾਹਿਬ ਜਾਣਨਾ ਚਾਹੁੰਦੇ ਡਾਕਟਰ ਨੇ ਸਹੀ ਤਰੀਕੇ ਨਾਲ ਜਾਂਚ ਕੀਤੀ ਸੀ?
ਮੈਡਮ, ਮੁੱਖ ਮੰਤਰੀ ਸਾਹਿਬ ਜੇ ਉਹੋ ਜਿਹੇ ਰੱਖਣਗੇ, ਜੇ ਡਰਮਟੋਲੋਜਿਸਟ ਰੱਖਣਗੇ, ਤਾਂ ਹੀ ਉੱਥੇ ਇਹ ਚੀਜ਼ ਦਾ ਬੈਟਰ then ਇਲਾਜ ਹੋਊਗਾ ਨਾ। ਜੇ ਤੁਸੀਂ ਹਰੇਕ ਨੂੰ ਹੀ ਚੱਕ ਕੇ ਹੁਣ ਸਕੂਲ ਦੇ ਵਿੱਚ ਇੱਕ ਪੜ੍ਹਾਉਣ ਵਾਲਾ, ਜੇ ਉਹਨੂੰ ਤੁਸੀਂ PhD ਦੀ ਪੜ੍ਹਾਈ ਅੱਗੇ ਤੱਕ ਪੜ੍ਹਾਉਣ ਨੂੰ ਕਹੋਗੇ, ਉਹ not possible ਹੈ ਕਿ ਉਹ ਪੜ੍ਹਾ ਸਕੇ। ਹੈ ਨਾ, ਪਤਾ ਚੱਕਰ ਕੀ ਹੈ, ਜਿਹੜੇ ਡਾਕਟਰ ਰੱਖੇ ਨੇ ਤੁਸੀਂ, ਉਹਦਾ ਇਲਾਜ ਕਰਨਗੇ ਜਿਹੜੇ ਉਹ ਸਰਜਨ ਹੋਣਗੇ, ਕਿਉਂਕਿ ਅਸੀਂ ਵੀ ਇਹ ਆਸ ਕਰਦੇ ਹਾਂ, ਅਸੀਂ ਵੋਟ ਆਮ ਆਦਮੀ ਪਾਰਟੀ ਨੂੰ ਪਾਈ ਸੀ, ਪਰ ਸਾਨੂੰ ਲੋਕਾਂ ਨੂੰ ਜਿਹੜਾ ਇਲਾਜ ਆ ਉਹ ਤਾਂ ਨਹੀਂ ਮਿਲ ਰਿਹਾ ਉੱਥੋਂ, ਜਿਹੜਾ ਪ੍ਰੋਪਰ ਬੈਟਰ then ਇਲਾਜ ਹੋਣਾ ਚਾਹੀਦਾ।
ਹਾਂਜੀ ਸਰ, ਤੁਸੀਂ ਇਹਨਾਂ ਦਾ ਸ਼ਿਕਾਇਤ 11 ਸਤੰਬਰ 'ਤੇ ਕਰ। ਹਾਂ। ਹਾਂਜੀ ਸਰ, ਤੁਹਾਡਾ ਸ਼ਿਕਾਇਤ ਅੱਗੇ ਪਹੁੰਚਾਓਗੇ ਜੀ।
ਉਹੀ ਦਵਾਈਆਂ ਲਿਖੀਆਂ ਹੋਈਆਂ ਨੇ, 10 ਪੇਸ਼ੈਂਟ ਬਾਗੇ ਉਸੇ ਨੂੰ ਹੀ ਉਹੀ ਤਾਂ ਦਵਾਈ। ਦੇਖੋ ਤੁਸੀਂ, ਮੈਂ ਬੱਚੇ ਨੂੰ ਲੈ ਕੇ ਗਿਆ ਛੋਟੇ ਨੂੰ, ਉਹੀ ਤਾਂ 1.5 ਸਾਲ ਦੇ ਨੂੰ ਦੇ ਰਹੇ ਨੇ ਦਵਾਈ, ਉਹੀ 60 ਸਾਲ ਦੇ ਨੂੰ ਦੇ ਰਹੇ ਨੇ। ਦੱਸੋ, ਡਾਕਟਰ ਇਹ ਨਾ ਹੀ ਉਹਦੀ ਡੋਜ਼ ਦੱਸ ਰਹੇ ਨੇ ਵੀ 60 ਸਾਲ ਦੇ ਨੂੰ ਵੀ ਉਹੀ ਡੋਜ਼ ਦੇ ਰਹੇ ਨੇ ਅਤੇ 1.5 ਸਾਲ ਦੇ ਬੱਚੇ ਨੂੰ ਵੀ ਉਹੀ ਡੋਜ਼ ਦੇ ਰਹੇ ਨੇ।
ਹਾਂਜੀ ਸਰ
ਦੱਸੋ, ਡਾਕਟਰ ਇਹ ਸੈਟਿਸਫਾਈ ਅਤੇ ਇਹ ਚੀਜ਼ ਕਰਨ ਦੇ ਵਿੱਚ ਕਿੱਥੇ ਡਾਕਟਰਾਂ ਦੀ ਉਹ ਆ, ਦੱਸੋ।
ਹਾਂਜੀ ਸਰ, ਤੁਹਾਡਾ ਸ਼ਿਕਾਇਤ। ਹਾਂਜੀ ਸਰ, ਤੁਹਾਡਾ ਸ਼ਿਕਾਇਤ ਅੱਗੇ ਪਹੁੰਚਾਓਗੇ ਜੀ, ਤੁਸੀਂ ਚਿੰਤਾ ਨਾ ਕਰਿਓ ਜੀ। ਸਰ, ਤੁਹਾਨੂੰ ਸਾਰੀਆਂ ਦਵਾਈਆਂ।
ਮੈਡਮ, ਸ਼ਿਕਾਇਤ ਤਾਂ ਅੱਗੇ ਪਹੁੰਚਾਉਂਗੇ, ਜਿਹੜੀਆਂ ਉੱਥੇ ਮੈਡੀਸਨ ਨੇ ਉਹ ਵੀ ਬੈਟਰ then ਹੋਣੀਆਂ ਚਾਹੀਦੀਆਂ ਨੇ ਨਾ। ਉਹੀ 10 ਮੈਡੀਸਨਾਂ ਵਾਰ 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 ਪੇਸ਼ੈਂਟਾਂ ਨੂੰ ਉਹੀ ਰਿਪੀਟ ਕਰੀ ਜਾਣੀਆਂ ਨੇ, ਉਹਦੇ ਨਾਲ ਕਿੱਥੇ ਤੱਕ ਪੇਸ਼ੈਂਟ ਠੀਕ ਹੋਊ?
ਸਰ ਤੁਹਾਨੂੰ
ਵੱਧ ਤੋਂ ਵੱਧ ਹਸਪਤਾਲ ਦੇ ਵਿੱਚੋਂ ਬੰਦਾ ਦੋ ਵਾਰ ਮੈਡੀਸਨ ਲੈ ਲੇ ਨਾ ਕਿਤੇ ਪ੍ਰਾਈਵੇਟ ਦੇ ਵਿੱਚੋਂ, ਤਾਂ ਉਹ ਠੀਕ ਹੋ ਜਾਂਦਾ।
ਸਰ ਹਾਂਜੀ ਸਰ।
ਅਤੇ ਹੁਣ ਦੱਸੋ, ਮੈਂ ਘੱਟੋ ਘੱਟ 10 ਟਿਊਬਾਂ ਯੂਜ਼ ਕਰ ਚੁੱਕਿਆ ਹੱਥ ਦੇ ਖਾਤਰ, ਹਾਲੇ ਤੱਕ ਉੱਥੇ ਕੋਈ ਫਰਕ ਨਹੀਂ ਪਿਆ, ਦੱਸੋ ਹੁਣ।
ਸਰ, ਤੁਹਾਨੂੰ ਸਾਰੀਆਂ ਦਵਾਈਆਂ ਕਲੀਨਿਕ ਵਿੱਚੋਂ ਮਿਲਦੀਆਂ ਹੈ?
ਹਾਂਜੀ, ਕਲੀਨਿਕ ਤੋਂ ਤਾਂ ਮਿਲਦੀਆਂ ਨੇ ਮੈਡਮ, ਪਰ ਜੇ ਉਹ ਅਸਰ ਕਰੂਗੀ, ਜੇ ਅਸਰਦਾਰ ਹੋਣਗੀਆਂ ਦਵਾਈਆਂ ਤਾਂ ਨਾ।
ਸਾਡੇ ਕੋਲੋਂ ਆਮ ਆਦਮੀ ਕਲੀਨਿਕ ਵਿੱਚ ਦਵਾ। ਹਾਂਜੀ ਸਰ, ਤੁਹਾਡਾ ਸ਼ਿਕਾਇਤ ਅੱਗੇ ਪਹੁੰਚਾਵਾਂਗੇ, ਤੁਸੀਂ ਚਿੰਤਾ ਨਾ ਕਰਿਓ ਜੀ।
ਹਾਂ, ਮੈਂ ਮੈਡਮ ਤੁਹਾਡੀ ਪਤਾ ਚੱਕਰ ਕੀ ਆ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਮੈਂ ਤੁਹਾਡੀ ਰਿਕਾਰਡਿੰਗ ਵੀ ਕਰ ਰਿਹਾ, ਕਿਉਂਕਿ ਮੈਂ ਇਹ YouTube 'ਤੇ ਹੀ ਪਾਉਣਾ, ਕਿਉਂਕਿ ਜਿਹੜਾ ਇਲਾਜ ਆ ਵੀ ਇਹ ਚੀਜ਼ ਦਾ ਹੋ ਨਹੀਂ ਰਿਹਾ। ਮੈਂ ਤੁਹਾਨੂੰ ਦੱਸ ਕੇ ਸਾਰਾ ਕੁਛ ਕਰ ਰਿਹਾ, ਤੁਸੀਂ ਬੋਲ ਸਕਦੇ ਹੋ ਜੋ ਦੱਸਣਾ ਤੁਸੀਂ ਕਹਿਣੇ ਹੋ।
ਹਾਂਜੀ ਸਰ, ਤੁਹਾਡੇ ਕੋਲੋਂ ਆਮ ਆਦਮੀ ਕਲੀਨਿਕ ਵਿੱਚ ਦਵਾਈਆਂ ਦੇ ਪੈਸੇ ਵੀ ਲੱਗੇ?
ਨਹੀਂ ਜੀ, ਪੈਸਾ ਕੋਈ ਲੱਗਿਆ।
ਹੁਣ ਡਾਕਟਰ ਨੇ ਜਾਂਚ ਲਈ ਕੋਈ
ਪਰ ਦਵਾਈਆਂ ਨੇ ਜਿਹੜੀਆਂ ਅਸਰਦਾਰ ਸਾਬਤ ਹੋਈਆਂ ਨੇ, ਕੋਈ ਅਸਰਦਾਰ ਸਾਬਤ ਨਹੀਂ ਹੋਈਆਂ ਵੀ ਉਹਨਾਂ ਦਾ ਇਲਾਜ ਦੇ ਵਿੱਚ ਸਹੀ ਨਹੀਂ ਰਿਹਾ, ਕਿਉਂਕਿ ਕੋਈ ਦਵਾਈ ਲੈ ਕੇ ਕੋਈ ਬੈਨੀਫਿਟ ਨਹੀਂ ਮਿਲਿਆ ਉੱਥੋਂ। ਜੇ 8 ਵਾਰ ਵੀ ਬੰਦਾ ਮਹੱਲਾ ਕਲੀਨਿਕ 'ਚੋਂ ਦਵਾਈ ਲੈ ਰਿਹਾ, ਫਿਰ ਵੀ ਨਹੀਂ ਕੋਈ ਠੀਕ ਹੋ ਰਿਹਾ, ਫਿਰ ਤੁਸੀਂ ਦੱਸੋ ਵੀ ਉਹ ਚੀਜ਼ ਦਾ ਕੀ ਹੱਲ ਹੈਗਾ ਕੋਈ?
ਹਾਂਜੀ ਸਰ, ਤੁਹਾਡਾ ਸ਼ਿਕਾਇਤ ਅੱਗੇ ਪਹੁੰਚਾਓ, ਤੁਸੀਂ ਚਿੰਤਾ ਨਾ ਕਰਿਓ ਜੀ। ਸਰ, ਡਾਕਟਰ ਨੇ ਜਾਂਚ ਲਈ ਕੋਈ ਟੈਸਟ ਲਿਖੇ ਸੀ?
ਨਹੀਂ, ਡਾਕਟਰ ਨੇ ਕੋਈ ਟੈਸਟ ਨਹੀਂ ਲਿਖਿਆ।
ਆਮ ਆਦਮੀ ਕੀ ਤੁਸੀਂ ਕਲੀਨਿਕ ਵਿੱਚ ਕੀਤੇ ਗਏ ਇਲਾਜ ਤੋਂ ਸੰਤੁਸ਼ਟ ਹੋ ਸਰ?
ਮੈਡਮ, ਸੰਤੁਸ਼ਟ ਤਾਂ ਤਾਂ ਹੋਊ ਨਾ, ਹੁਣ ਤੁਸੀਂ ਕਿਸੇ ਚੀਜ਼ ਤੋਂ ਦਵਾਈ ਲੈਣ ਜਾ ਰਹੇ ਹੋ ਕਿਤੇ, ਜੇ ਤੁਸੀਂ ਠੀਕ ਨਹੀਂ ਹੈਗੇ ਫਿਰ ਸੰਤੁਸ਼ਟ ਹੋ? ਤੁਸੀਂ ਖੁਦ ਦੱਸੋ ਇਹ ਆਪਦੇ ਸ਼ਬਦ, ਤੁਸੀਂ 4 ਵਾਰ ਹਸਪਤਾਲ 'ਚ ਜਾ ਆਏ, ਤੁਸੀਂ ਉੱਥੋਂ ਬੈਟਰ then ਮਹਿਸੂਸ ਨਹੀਂ ਕੀਤਾ, ਫਿਰ ਤੁਸੀਂ ਸਹੀ ਹੋ?
ਹਾਂਜੀ ਸਰ। ਹਾਂ ਹਾਂਜੀ, ਤੁਸੀਂ ਕਾਰਨ ਦੱਸ ਸਕਦੇ ਹੋ? ਹਾਂਜੀ ਸਰ, ਕਾਰਨ ਦੱਸ ਸਕਦੇ ਹੋ ਡਾਕਟਰ ਤੋਂ ਸੰਤੁਸ਼ਟੀ ਨਹੀਂ ਮਿਲੀ?
ਮੈਡਮ, ਡਾਕਟਰ ਵਿਚਾਰੇ ਕੀ, ਡਾਕਟਰਾਂ ਦਾ ਕੀ ਦੋਸ਼ ਹੈ ਦੱਸੋ? ਜਿਹੜੀਆਂ ਤੁਹਾਡੀਆਂ ਥੋਪੀਆਂ ਹੋਈਆਂ ਜਿਹੜੀਆਂ ਮੈਡੀਸਨ ਨੇ, ਜਿਹੜੇ ਉੱਪਰ ਜਿਹੜੇ ਅਫਸਰ ਨੇ ਜਿਨ੍ਹਾਂ ਦੇ ਉੱਪਰ ਇਹ ਚੀਜ਼ ਦੀ ਉਹ ਹੁੰਦੀ ਆ, ਉਹਨਾਂ ਦੇ ਕਹੇ ਤੋਂ ਹੀ ਉਹੀ ਮੈਡੀਸਨ ਆ ਰਹੀ ਆ ਅਫਸਰਾਂ ਦੇ, ਜਿਹੜੇ ਜਿੱਥੇ ਕੋਈ ਮੰਤਰੀਆਂ ਦੀ ਮਾੜੀ ਮੋਟੀ ਗੱਲਬਾਤ ਹੈਗੀ ਆ, ਉੱਥੋਂ ਸਾਜ਼ਗਾਠ ਉੱਥੇ ਹੀ ਮੈਡੀਸਨ ਆ ਰਹੀ ਹੈ, ਕਿਉਂਕਿ ਜਿਹੜੀ ਵਧੀਆ ਜਿਹੜੀ ਉਹ ਤਾਂ ਮੈਡੀਸਨ ਆ ਹੀ ਨਹੀਂ ਰਹੀ ਇਹ ਚੀਜ਼ ਦੇ, ਕਿਉਂਕਿ ਹੁਣ ਉਹ ਕੀ ਕਰਨ ਵਿਚਾਰੇ, ਜਦ ਤੁਸੀਂ ਵਧੀਆ ਉਹੀ ਉਹ ਤਾਂ ਵਿਚਾਰੇ ਇੱਕ ਤੋਰਾ ਫੁਰਕਾ ਚਲਾ ਰਹੇ ਨੇ, ਉਹ ਦੇਈ ਜਾਂਦੇ ਨੇ ਵਾਰ-ਵਾਰ ਰਿਪੀਟ ਕਰਕੇ ਲਈ ਜਾਓ, ਉਹੀ ਮੈਡੀਸਨ ਆ ਉਹਨਾਂ ਕੋਲ।
ਹਾਂ ਹਾਂਜੀ ਸਰ। ਹਾਂਜੀ ਸਰ, ਤੁਹਾਡਾ ਸ਼ਿਕਾਇਤ ਅੱਗੇ ਪਹੁੰਚਾ, ਤੁਸੀਂ ਚਿੰਤਾ ਨਾ ਕਰਿਓ ਜੀ।
ਮੈਡਮ, ਸ਼ਿਕਾਇਤਾਂ ਕਿੱਦਾਂ, ਪੂਰਾ ਪੰਜਾਬ ਸ਼ਿਕਾਇਤਾਂ ਸਿਰ 'ਤੇ ਚੱਕੀ ਬੈਠਾ, ਕਿੱਥੇ ਲੋਕ ਕਿੱਥੇ ਤੱਕ ਸ਼ਿਕਾਇਤਾਂ ਲੈ ਕੇ ਜਾਣ? 8-8 ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ ਇੱਥੇ ਚੰਗੇ, ਬੈਟਰ then ਜਿਹੜੇ ਐਜੂਕੇਟਡ ਨੇ ਉਹ MD ਜਾਂ ਮੈਡੀਸਨ ਜਾਂ ਸਰਜਨ ਡਾਕਟਰ ਨਹੀਂ ਹੈਗੇ, ਅਤੇ ਲੋਕ ਕੰਪਲੇਂਟਾਂ ਲੈ ਕੇ ਤਾਂ ਜਾਣ ਤਾਂ ਜਾਣ ਕਿੱਥੇ ਲੈ ਕੇ ਜਾਣ ਕੰਪਲੇਂਟਾਂ?
ਸਰ ਸਰ, ਉਹਨਾਂ ਦਾ ਕੰਪਲੇਂਟ ਤੁਸੀਂ 1100 ਨੰਬਰ 'ਤੇ ਕਰ ਸਕਦੇ ਹੋ ਜੀ।
ਨਾ ਮੈਡਮ, ਤੁਸੀਂ ਕਰ ਦਿਓ ਕੰਪਿਊਟਰ, ਇੰਨਾ ਕਿਹਦੇ ਕਿਹਦੇ ਪ੍ਰਾਈਵੇਟ ਕੰਮਾਂ 'ਚ ਕਿਹਦੇ ਕੋਲ ਟਾਈਮ ਹੁੰਦਾ? ਤੁਹਾਡਾ ਫੋਨ ਚੱਕ ਲਿਆ ਇੰਨਾ ਕੁ ਆਹੀ ਆ, ਨਹੀਂ 12 ਘੰਟੇ ਡਿਊਟੀਆਂ ਦੇ ਵਿੱਚ ਕਿੱਥੇ ਕੋਈ ਛੁੱਟੀ ਨਾ ਕੁਛ ਹੋਰ, ਬੰਦਾ ਉਹੀ ਗਧਾ ਬਣਿਆ ਰਹਿੰਦਾ ਗਾ।
ਹਾਂਜੀ ਸਰ, ਅਸੀਂ ਤਾਂ ਤੁਹਾਨੂੰ ਹੈਲਥ ਦੇ ਰਿਗਾਰਡਿੰਗ ਫੀਡਬੈਕ ਲਈ ਤੁਹਾਨੂੰ ਕਾਲ ਕੀਤਾ ਸੀਗਾ।
ਠੀਕ ਹੈ ਜੀ।
ਹਾਂਜੀ ਸਰ, ਕੀ ਪੰਜਾਬ ਵਿੱਚ ਪਹਿਲੀਆਂ ਸਰਕਾਰਾਂ ਦੌਰਾਨ ਤੁਹਾਨੂੰ ਇਹ ਸੁਵਿਧਾਵਾਂ ਮਿਲੀਆਂ ਜੀ?
ਹੈਂ ਜੀ? ਹਾਂ, ਇੱਦੂ ਮੈਡਮ ਚੰਗੀਆਂ ਮਿਲੀਆਂ ਦੀਆਂ, ਬੈਟਰ then ਮਿਲੀਆਂ ਦੀਆਂ ਇੱਦੂ, ਕਿਉਂਕਿ ਇਹ ਤਾਂ ਵੈਰੀ ਪੂਅਰ ਹੈ। ਜੇ ਗੱਲ ਦੇਖੀਏ 100 ਦੇ ਵਿੱਚੋਂ -2% ਨੰਬਰ ਨੇ। ਮੇਰੇ ਪਿੰਡ ਇੱਦੂ ਪਹਿਲਾਂ ਪੰਜਾਬ ਦੀਆਂ ਸਰ 2 ਡਿਸਪੈਂਸਰੀਆਂ ਨੇਗੀਆਂ, 1900 ਲਗਭਗ ਸਾਡੇ ਜਨਮ ਤੋਂ ਪਹਿਲਾਂ ਦੀ ਡਿਸਪੈਂਸਰੀ ਚੱਲ ਰਹੀ ਆ, ਉੱਥੇ ਦਵਾਈਆਂ ਫ੍ਰੀ ਮਿਲਦੀਆਂ ਨੇ, ਇਲਾਜ ਫ੍ਰੀ ਮਿਲਦਾ। ਐਰੋਵੈਦਿਕ, ਇੱਕ ਐਰੋਵੈਦਿਕ ਡਿਸਪੈਂਸਰੀ ਆ, ਉਹ ਵੀ ਇਹ ਆਉਣ ਤੋਂ ਪਹਿਲਾਂ ਹੀ ਆ।
ਹਾਂਜੀ ਤੁਹਾਨੂੰ
ਪਰ ਜਿਹੜੇ ਹੁਣ ਝੋਲਾ ਛਾਪ ਕੰਮ ਹੋਣ ਲੱਗ ਗਏ, ਇਹ ਪਹਿਲਾਂ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਏ ਮੈਡਮ।
ਸਰ ਤੁਹਾਨੂੰ ਹਾਂਜੀ ਹਾਂਜੀ ਸਰ, ਕੀ ਤੁਹਾਨੂੰ ਲੱਗਦਾ ਕਿ ਮਾਨਯੋਗ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਹਨ?
ਨਾ ਜੀ, ਸਭ ਤੋਂ ਜ਼ਿਆਦਾ ਵਧੀਆ ਕਾਹਦਾ ਕੰਮ ਕਰ ਰਹੇ ਨੇ? ਲੋਕਾਂ ਨੂੰ ਜੁਮਲੇ ਲਾ ਲਾ ਕੇ, ਲੋਕਾਂ ਨੂੰ ਉਹ ਕਰ ਕਰਕੇ ਹੁਣ ਲੋਕਾਂ ਨੂੰ ਬੇਸ਼ਰਮ ਕਰਿਆ ਗਿਆ। ਪੰਜਾਬ ਦੇ ਲੋਕ ਆਪਦੇ ਆਪ ਨੂੰ ਬੇਸ਼ਰਮਗੀ ਮਹਿਸੂਸ ਕਰ ਰਹੇ ਨੇ ਕਿ ਅਸੀਂ ਵੋਟਾਂ ਪਾਈਆਂ, ਅਸੀਂ ਠੱਗਿਆ ਮਹਿਸੂਸ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ।
ਉਹਨਾਂ ਦੇ ਕੰਮ ਤੋਂ ਖੁਸ਼ ਨਹੀਂ ਹੋ ਸਰ, ਕਾਰਨ ਦੱਸ ਦਿਓ।
ਮੈਡਮ, ਆਹ ਸਾਰੇ ਕਾਰਨ ਨੇ, ਤੁਸੀਂ ਦੇਖੋ, ਜਾਂ 10 ਵਾਰ ਤੁਸੀਂ ਆਪਦੇ ਬੱਚੇ ਨੂੰ ਦਵਾਈ ਦਵਾਉਣ ਲੈ ਜਾਓ, ਉੱਥੇ ਉਹਦਾ ਇਲਾਜ ਸਹੀ ਪ੍ਰੋਪਰ ਉਹ ਠੀਕ ਹੀ ਨਹੀਂ ਹੋ ਰਿਹਾ ਉਹ ਦਵਾਈ ਨਾਲ, ਫਿਰ ਤੁਸੀਂ ਕੀ ਕਰੋਗੇ? ਇਹੋ ਜਿਹੀ ਫ੍ਰੀ ਵਾਲੀ ਦਵਾਈ ਦੱਸੋ ਅਸੀਂ ਚੱਟਣੀ ਆ, ਜਦ ਉੱਥੇ ਸਹੀ ਇਲਾਜ ਨਹੀਂ ਹੋ ਰਿਹਾ ਪ੍ਰੋਪਰ, ਉਹੀ ਮੈਡੀਸਨ ਹੈ ਕਿ ਸਿਆਪਟੀਆ ਦੇਈ ਜਾਂਦੇ ਹੋ।
ਹਾਂਜੀ ਸਰ, ਤੁਹਾਡਾ ਸ਼ਿਕਾਇਤ ਅੱਗੇ ਪਹੁੰਚਾਉਂਗੀ ਜੀ। ਧੰਨਵਾਦ ਸਰ ਸਮਾਂ ਦੇਣ ਲਈ। ਮਾਨ ਸਾਹਿਬ ਨੇ।
ਮਾਨ ਸਾਹਿਬ ਤੱਕ ਪਹੁੰਚਾਇਓ ਮੈਡਮ,
ਹਾਂਜੀ ਸਰ, ਤੁਹਾਡੀ ਸ਼ਿਕਾਇਤ ਅੱਗੇ ਪਹੁੰਚਾਓ
ਕਿਉਂਕਿ MLA ਤਾਂ ਝੋਲਾ ਚੱਕ ਨੇ, ਉਹ ਤਾਂ ਦੂਜੀਆਂ ਪਾਰਟੀਆਂ 'ਚ ਰਲਣ ਨੂੰ ਤਿਆਰ ਹੋ ਗਏ ਹੁਣ।
ਧੰਨਵਾਦ ਸਰ। ਮਾਨ ਸਾਹਿਬ ਨੇ ਕਿਹਾ ਤੁਹਾਨੂੰ ਦਵਾਈਆਂ ਸਹੀ ਢੰਗ ਨਾਲ ਲੈਂਦੇ ਰਹਿਣਾ ਚਾਹੀਦਾ ਅਤੇ ਆਪਣਾ ਇਲਾਜ।
ਠੀਕ।